ਜੇ ਮੈਂ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਨੇ ਮੰਡੀ ਸ਼ਕੇਤ ਵਾਲੇ ਦਾ ਇੱਕ ਜਨਮ 60 ਸਾਲ ਦੀ ਆਯੂ ਜਿਹੜੀ ਉਸਨੇ ਇੱਕ ਅੰਗੀਦੇ ਕਰ ਜਨਮ ਤਾਰ ਕੇ ਬukt ਤਕਲੀਫਾਂ ਉਠਾਣੀਆਂ ਸੀਆਂ ਉਹਨੂੰ ਸੁਪਨੇ ਵਿੱਚ ਹੀ ਭੁਗਤਾ ਦਿੱਤੀ ਸੀ ਜਦੋਂ ਨੇ ਸ਼ੰਕਰ ਕੀਤਾ ਸੀ ਲੇਖਨ ਮੀਤੀ ਇਹ ਸਕੀ ਜੋ ਲਿਖਿਆ ਕਰਤਾ ਮੰਡੀ ਸ਼ਕੇਤ ਦਾ ਰਾਜਾ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਵਾਸਤੇ ਆਉਂਦਾ ਹੈ ਮਸ਼ਾ ਗੁਰੂ ਜੀ ਉਸ ਮੌਕੇ ਦੱਖਣੀ ਓਂਕਾਰ ਦਾ ਪਾਠ ਕਰ ਰਹੇ ਸਨ ਜਿਦੇ ਵਿੱਚ ਇਹ ਬਚਨ ਆ ਰਿਹਾ ਸੀ ਲੇਖਨ ਮਿਟਹੀ ਹੈ ਸਖੀ ਲੇਖਨ ਮਿਟਹੀ ਹੈ ਸਖੀ ਲੇਖਨ ਮਿਟਹੀ ਹੈ ਸਖੀ ਲੇਖਨ ਮਿਟਹੀ ਹੈ ਸਖੀ

ਨੇਖ ਲਖੀਂ ਜੀਏ ਲਖੀਂ ਵਰੁਕਿ ਕਿਆਂ ਨੂੰ ਮਾਰ ਲੇਖ ਲਖੀਂ ਜੀਏ ਲਖੀਂ ਦੇਖਣ ਦੀ ਯਾਤਰਾ ਲੇਖ ਨਾ ਮਿਟਹੀ ਹੇ ਸਖੀ ਜੋ ਲਿਖਿਆ ਕਰਤਾ ਜੋ ਕਰਤਾਰ ਨੇ ਮੱਥੇ ਉੱਪਰ ਲੇਖ ਲਿਖ ਦਿੱਤਾ ਉਹ ਨਹੀਂ ਮਿਟਦਾ ਇਹਦਾ ਇਹ ਭਾਵ ਸੁਣ ਕੇ ਸਮਝ ਕੇ ਚਿੱਤ ਵਿੱਚ ਸੋਚਦਾ ਹੈ ਤੇ ਇੱਥੇ ਗੁਰੂ ਦੇ ਦਰਸ਼ਨ ਵਾਸਤੇ ਆਏ ਹਾਂ 1 ਲੱਖ ਰੁਪਏ ਗੁਰੂ ਦੇ ਲੰਗਰ ਵਾਸਤੇ ਭੇਟ ਕੀਤਾ ਫਿਰ ਵੀ ਲੇਖ ਨਾ ਮਿਟਿਆ ਇਹਦਾ ਫਾਇਦਾ ਕੀ ਇਹ ਜੀ ਦਰੋਂ ਚੱਲ ਕੇ ਗੁਰੂ ਦੇ ਦਰਸ਼ਨਾਂ ਵਾਸਤੇ ਉਹਨਾਂ ਸਮੇਂ ਵਿੱਚ ਆਉਣ ਜਾਣ ਦੇ ਸਾਧਨ ਵੀ ਸੌਖੇ ਨਹੀਂ ਸਨ ਕਿਉਂ ਆਏ ਹਨ ਤੇ 1 ਲੱਖ ਰੁਪਇਆ ਗੁਰੂ ਦੇ ਲੰਗਰ ਵਿੱਚ ਵੀ ਕੀਤਾ ਹੈ ਲੇਖ ਮਿਟਣਾ ਨਹੀਂ ਫੈਰਾ ਤੇ ਇਹ ਸੁਣ ਕੇ ਉਹਦੇ ਚਿੱਤ ਵਿੱਚ ਸੰਸਾਰ ਫੈਰਾ ਹੋ ਗਿਆ ਪਰ ਗੁਰੂ ਜੀ ਨੇ ਇਹ ਸਾਰਾ ਸੰਸਾਰ ਦਾ ਜਾਣਿਆ ਤੇ ਅੱਗੇ ਮੰਗੀ ਮਹਾਰਾਜ ਅਗੈਦੋ ਪਿਛੇ ਰਾਜ ਕਾਜ ਹੈ ਕਈ ਬਾਣੀ ਦਾ ਅਰਥ ਭਾਵਨਾ ਸਮਝ ਕੇ ਗਲਤ ਅਤ ਲਗਾ ਕੇ ਉਹ ਤੋਂ ਅਲ ਫਾਇਦਾ ਉਠਾ ਲੈਂਦੇ ਗੁਰੂ ਨਾਨਕ ਦੇਵ ਮਹਾਰਾਜ ਸੰਸਾਰ ਦਾ ਉਧਾਰ ਕਰ ਦੇ ਕਰਦੇ ਸੋਹਣ ਪਾਦੋਂ ਦੇ ਦੋ ਮਹੀਨੇ ਜਿਹੜੇ ਹੁੰਦੇ ਸਨ ਬਾਰਸ਼ਾਂ ਪੈਂਦੀਆਂ ਹੁੰਦੀਆਂ ਸਮਝਿਆ ਦਾ ਕਿੰਨੇ ਕਿਤੇ ਇੱਕ ਥਾਂ ਟਿਕ ਕੇ ਉਸਮਾਂ ਗੁਜ਼ਾਰਦੇ ਸੀ ਆਪ ਜੀ ਛੋਟਾ ਜਿਹਾ ਕਾਉਂਡ ਹੈ ਉਹਦੇ ਬਾਹਰ ਕੁਝ ਫਾਸਲੇ ਤੇ ਇੱਕ ਚਾ ਡਿਬਾ ਇੱਕ ਬਹੁਤ ਸੋਹਣਾ ਦਰਖਤ ਮਾਨੂੰ ਤੰਬੂ ਲੱਗੇ ਇਹੋ ਜਿਹਾ ਦਰਖਤ ਹੈ ਬੜੀ ਸ਼ਾਂਤਾਈ ਮਾਨੂੰ ਠੰਡ ਪ੍ਰਾਪਤ ਹੋਈ ਉਹ ਸ਼ਾਂਤੀ ਉਹ ਠੰਡ ਦੁਨੀਆਂ ਦੇ ਕਿਸੇ ਪਦਾਰਥ ਵਿੱਚ ਨਹੀਂ ਹੈ ਸਉਯੋ ਬਹੁਤ ਖੁਸ਼ ਹੋਏ ਤੇ ਪੁੱਛਣ ਲੱਗਾ ਭਾਈ ਵਾਲੇ ਨੂੰ ਜੀ ਭੋਜਨ ਪਾਣੀ ਦਾ ਇੰਤਜ਼ਾਮ ਕਿਵੇਂ ਹੈ ਭਾਈ ਬਾਲੇ ਨੇ ਕਿਹਾ ਗੁਰਨਾਨ ਨ ਜੀ ਹਨ ਕੋਈ ਪ੍ਰੇਮੀ ਲੈ ਆਉਂਦਾ ਉਸ ਦਾ ਪ੍ਰੇਮ ਪੂਰਾ ਕਰਨ ਦੇ ਨ ਵਰਨਾ ਪਾਉਣ ਹਾਰੀ ਜਾਂਦੇ ਆ ਹੁਕ ਤਾ ਜ਼ਿਆਦਾਤਰ ਭਾਈ ਮਰਦਾਨੇ ਨੂੰ ਹੀ ਲੱਗਦੀ ਇਸ ਕਰਕੇ ਜੇ ਕੋਈ ਲੈ ਆਉਂਦਾ ਉਹਦਾ ਪ੍ਰੇਮ ਪੂਰਾ ਸ਼ੁਰੂ ਕਰਨ ਅਜੇ ਤੱਕ ਕਿਸੇ ਨੇ ਐਸਾ ਨਹੀਂ ਕੀਤਾ खैर ਉਸਨੇ ਰੋਜ਼ ਹੀ ਸ਼ਾਮ ਦੇ ਵਕਤ ਉਸ ਵਕਤੇ ਦੁਕਾਨ ਬੰਦ ਕਰਕੇ ਕੁਝ ਭੋਜਨ ਪਾਣੀ ਲੈ ਆਉਣਾ ਕੀਰਤਨ ਸੁਣਨਾ ਦਰਸ਼ਨ ਕਰਨੇ ਗੁਰੂ ਦੇ ਕੁਝ ਬਚਨ ਸੁਣਨੇ ਔਰ ਭੋਜਨ ਪਾਣੀ ਛਕਾਉਣਾ ਸੇਵਾ ਅਦ ਕਰਕੇ ਕੁਝ ਅੰਧੇਰੇ ਹੋਏ ਘਰ ਨੂੰ ਵਾਪਸ ਜਾਣਾ ਰੋਜ਼ਾਨਾ ਉਸਨੇ ਇਹ ਆਪਣਾ ਇੱਕ ਕਿਸਮ ਦਾ ਨਿਯਮ ਮੰਨ ਲਿਆ ਉਸ ਦਾ ਹੋਰ ਗਵਾਂਢੀ ਇੱਕ ਦੁਕਾਨਦਾਰ ਸੀ ਉਹ ਇਸ ਨੂੰ ਕਹਿਣ ਲੱਗਾ ਭਈ ਸਵਖਤੇ ਕਿੱਥੇ ਚਲਾ ਜਾਣਾ ਹੈ ਇਡੇ ਵੱਡੇ ਦਿਨ ਦੇ ਨਾਲ ਦੁਕਾਨ ਬੰਦ ਕਰਨੀ ਪਹਿਲੇ ਸਮਿਆਂ ਦੇ ਵਿੱਚ ਐਸ਼ਾਨੀ ਸੀ ਹੁੰਦਾ ਆਪਣੇ ਭਾਰਤ ਵਿੱਚ ਕਹਿੰਦਾ ਦੁਕਾਨਦਾਰ ਤਾਂ ਸ਼ਕਤੀ ਪਹਿਲੇ ਦੁਕਾਨ ਖੁੱਲ੍ਹ ਸੋ ਤੇ ਪਿੱਛੋਂ ਬੰਦ ਕਰੇ ਤਾਂ ਜਾ ਕੇ ਕੁਝ ਖਟਦਾ ਹੁੰਦਾ ਤੁੰ ਸ਼ਕਤੀ ਦੁਕਾਨ ਬੰਦ ਕਰ ਜਾਂਦੇ ਗੱਲ ਕੀ ਹੈ ਉਹ ਕਹਿੰਦਾ ਬਈ ਸ਼ੰਨ ਨੋਤੇ ਤਿੰ ਆਏ ਹੋਏ ਗੁਰਨਾਨਦ ਜੀ ਜੀ ਦਾ ਨਾਂ ਹੈ ਭਾਈ ਬਾਲਾ ਮਰਦਾਨਾ ਸ਼ੇਵਾਦਾਰ ਹਨ ਉਹਨਾਂ ਦੇ ਦਰਸ਼ਨ ਵਾਸਤੇ ਜਾਨਣਾ ਜਿੰਨਾ ਕਰਾਉਂਦੇ ਹਨ ਸੇਵਾ ਕਰਿਆਈਂਦੀ ਹੈ ਕੀਰਤਨ ਸੁਣੀ ਦਾ ਦਰਸ਼ਨ ਕਰਕੇ ਬੜਾ ਅੰਤ ਪ੍ਰਾਪਤ ਹੁੰਦਾ ਹੈ ਮਨ ਨੂੰ ਸ਼ਾਂਤ ਨਸੀਬ ਹੁੰਦੀ ਹੈ ਇਹ ਸੁਣ ਕੇ ਕਹਿਣ ਲੱਗਾ ਜੇਕਰ ਇਹ ਜੀ ਗੱਲ ਹੈ ਤੇ ਮੈਨੂੰ ਵੀ ਲੈ ਚੱਲ ਤੇਰੇ ਵਾਸਤੇ ਰੁਕਾवट ਹੈ ਕੋਈ ਸਤਸੰਗ ਨੂੰ ਜਿੰਦ੍ਰੇਤਾ ਨਹੀਂ ਲੱਗੇ ਕੋਈ ਆਉ ਜਿੰਦਰ ਆਪ ਜਤ ਹੈ ਹਟਕੇ ਨਹੀਂ ਕੋਏ ਸੋਦਰ ਕੈਸੇ ਛੋੜੀਏ ਜੋਦਰ ਐਸਾ ਉਹ ਯਾ ਸ਼ਰਧਾ ਭਾਵ ਨਾਲ ਜੇ ਜੀ ਭਗਨਾ ਵੈਸਾ ਫਲ ਮਿਲਦਾ ਉਹ ਵੀ ਅਜੇ ਤੁਰ ਪਿਆ ਪਰ ਮਾੜੇ ਭਾਗ ਸਤ ਸੰਗ ਵਿੱਚ ਪਹੁੰਚਣੀ ਨਹੀਂ ਦਿੰਦੇ ਕਿਸੇ ਨਾ ਕਿਸੇ ਤਰੀਕੇ ਸਿਰ ਰੁਕਾਵਟ ਪੈਦਾ ਕਰ ਦੇਣ ਕੋਈ ਤਰਕ ਪੈਦਾ ਕਰ ਦੇਣੀ ਕੋਈ ਹੋਰ ਮਹਾਨਾ ਹੋ ਜਾਣਾ ਯੋ ਰਸਤੇ ਦੇ ਵਿੱਚ ਇੱਕ ਬੁਰਾ ਬਾਜ਼ਾਰ ਸੀ ਇਹੋਥੇ ਜਾਣ ਲੱਗ ਪਿਆ ਮੇਰੇ ਪਾਸ ਇਸ ਤਰੀਕੇ ਸਿਰ ਦੁਕਾਨ ਦੋਨਾਂ ਨੇ ਇਸ ਕੋਲੇ ਬੰਦ ਕਰਨੀ ਪਰ ਉਹ ਗੁਰੂ ਦਾ ਪ੍ਰੇਮੀ ਰੋਜ਼ ਕੁਛ ਨੂੰ ਕੁਛ ਭੋਜਨ ਬਣਾ ਕੇ ਗੁਰੂ ਦੇ ਦਰਸ਼ਨ ਵਾਸਤੇ ਆਉਂਦਾ ਭੋਜਨ ਛਕਾਉਂਦਾ ਕੀਰਤਨ ਸੁਣਦਾ ਬਚਨ ਸੁਣਦਾ ਸੇਵਾ ਕਰਦਾ ਦੂਜਾ ਬੁਰੇ ਪਾਸੇ ਜਾਂਦਾ ਸੀ ਦੁਕਾਨ ਇੱਕੋਲੇ ਬੰਦ ਕਰਨੀ ਕਿਉਂ ਇੱਕ ਦਿਨ ਦਾ ਜ਼ਿਕਰ ਉਹਨਾਂ ਦੇ ਮਕਾਨ ਵੀ ਇਕੱਠੇ-ਇਕੱਠੇ ਹੀ ਸਨ ਉਹ ਮਨਮੁਖ ਜਿਹੜਾ ਸੀ ਕਹਿਣਗਾ ਕਿਹੜੇ ਵੇਲੇ ਵਾਪਸ ਹੋਣਾ ਹੁੰਦਾ ਹੈ ਕਹਿੰਦਾ ਵੀ ਕੁਝ देर ਹੋ ਜਾਂਦੀ ਹੈ ਚੰਗਾ ਕਹਿਣ ਲੱਗਾ ਅੱਜ ਆਪਾਂ ਘਰ ਵੀ ਇਕੱਠੇ ਚੱਲਣਾ ਹੈ ਕਿ ਤੂੰ ਪਹਿਲਾਂ ਆ ਗਿਆ ਤੂੰ ਇੱਥੇ ਬੈਠ ਜਾਈ ਮੈਂ ਪਹਿਲਾਂ ਕਿਵੇਂ ਬਹਿ ਜਾਉ ਇਕੱਠੇ ਘਰ ਨੂੰ ਵੀ ਇਕੱਠੇ ਹੀ ਚੱਲਾਂਗੇ ਫਿਰ ਇਸੇ ਤਰ੍ਹਾਂ ਉਹ ਪ੍ਰੇਮੀ ਤਾਂ ਗੁਰੂ ਗੱਗੇ ਚਲਾ ਗਿਆ ਉਹ ਜਿੱਥੇ ਜਾਂਦਾ ਹੁੰਦਾ ਸੀ ਉੱਥੇ ਉਸ ਮਕਾਨ ਨੂੰ ਜਿੰਦਰਾ ਲੱਗਿਆ ਦੇਖੇ ਆਕੇ ਉੱਥੇ ਬੈਠ ਕੇ ਜਿੱਥੇ ਵਾਦਾ ਕੀਤਾ ਸੀ ਉਦਾਸ ਆਦਮੀ ਇੰਜ ਇੰਜ ਹਰਕਤਾਂ ਕਰਦਾ ਜਾਂ ਤਾਂ ਉਂਗਲਾਂ ਦੇ ਅਗੜ ਨਾਲ ਪੰਨੂਗਾ ਜਾਂ ਕੁਛ ਡੱਕੇ ਪੰਨੂਗਾ ਜਾਂ ਮਿੱਟੀ ਪਟੂ ਇਹ ਇੰਜ ਹਰਕਤਾਂ ਕਰਦਾ ਹੁੰਦਾ ਹੈ ਮਿੱਟੀ ਪਟਣ ਲੱਗ ਗਿਆ ਤੇ ਪੜਦੇ ਪੜਦੁਰੇਂਕ ਭੁੱਖਾ ਲੱਗ ਗਿਆ ਭੁੱਖਾ ਖੋਲਿਆ ਤਾਂ ਉਹਦੇ ਵਿੱਚ ਸਾਰੇ ਕੋਲੇ ਇੱਕ ਸੋਨੇ ਦੀ ਮੋਹਰ ਇਹ ਸੋਨੇ ਦੀ ਮੋਹਰ ਦੇਖ ਕੇ ਬੜਾ ਖੁਸ਼ ਹੋਇਆ ਵੀ ਮੁਹਰ ਲੱਗ ਗਈ ਹੈ ਗੁਰੂ ਦਾ ਪ੍ਰੇਮੀ ਰਸਤੇ ਦੇ ਵਿੱਚ ਅੰਧੇਰਾ ਸੀ ਉਹਦੇ ਪੈਰ ਵਿੱਚ ਇੱਕ ਸੂਲ ਲੱਗਿਆ ਨੇ ਬੜਾ ਕੰਡਾ ਲੱਗਿਆ ਕੰਡਾ ਲੱਗਣ ਕਰਕੇ ਉਹਨੂੰ ਬੜੀ ਤਕਲੀਫ ਹੈ ਲੰਗਮਾਰਦਾ ਚਲਾ ਆ ਰਿਹਾ ਦੂਰੋਂ ਦੇਖ ਕੇ ਲੰਗਮਾਰਦੇ ਨੂੰ ਕਹਿਣਗੇ ਕੀ ਲਿਆ ਸਾਧ ਸੰਤਾਂ ਤੇ ਖੁਸ਼ਮਾਰ ਗਏ ਤਾਂ ਅੰਦੇ ਅਸੀਂ ਮੈਨੂੰ ਮੁਹਰ ਲੱਭੀ ਹੈ ਭਾਵੇਂ ਮੈਂ ਬੁਰੇ ਪਾਸੇ ਹੀ ਜਾਂਾਂ ਉਹ ਬ੍ਰਿਮੀ ਕਹਿਣ ਲੱਗਾ ਗੁਰੂ ਕਾਹ ਕਹਿਣ ਲੱਗਾ ਇਹ ਨਿਯਮ ਹੈ ਜਿਹੜੇ ਚੰਗੇ ਮਾਰਗ ਦੇ ਜੰਮਦੇ ਹਨ ਸਮਾਰਗ ਤੇ ਚੱਲਦੇ ਹਨ ਉਹਨਾਂ ਦੇ ਪਿਛਲੇ ਜਨਮ ਦੇ ਮੰਦ ਕਰਮ ਜਿਹਨੇ ਮਾੜੇ ਕਰਮ ਨਸ਼ਟ ਹੁੰਦੇ ਨੇ ਸਮਾਰਗ ਚੱਲਣ ਵਾਲਿਆਂ ਦੇ ਜਿਹੜੇ ਮਾੜੇ ਰਸਤੇ ਚੱਲਦੇ ਹਨ ਉਹਦੇ ਪਿਛਲੇ ਫੁੱਲ ਨਸ਼ਟ ਹੋ ਜਾਂਦੇ ਹਨ ਇਹਨੂੰ ਸਮਝ ਲਓ ਪਿਛਲੇ ਜਨਮ ਦੇ ਉਹਨਾਂ ਨਸ਼ਟ ਹੁੰਦੇ ਹਨ ਖੈਰ ਸਾਨੂੰ ਨਹੀਂ ਪਤਾ ਕੱਲ ਨੂੰ ਚਲ ਕੇ ਸੇ ਸੰਤ ਨੂੰ ਪੁੱਛਾਂਗੇ ਅੱਜ ਉਹ ਵੀ ਇਹ ਪੁੱਛਣ ਵਾਸਤੇ ਆ ਗਿਆ ਗੁਰੂ ਜੀ ਪਾਸ ਅਰਜ਼ ਕੀਤੀ ਤ੍ਰਿਵਿਨੇ ਗਰੀਬ ਨਵਾਜ਼ ਮੈਂ ਤਾਂ ਰੋਜ਼ ਜੋ ਕੁਛ ਆਪ ਕਰਵਾਉਂਦੇ ਹਾਂ ਭੋਜਨ ਪਾਣੀ ਲਿਆ ਕੇ ਸੇਵਾ ਕਰੀਦੀ ਹੈ ਤੇ ਦਰਸ਼ਨ ਕਰੀਂਦਾ ਕੀ ਤੁਮ ਸੁਣੀਂਦਾ ਕਈ ਦਿਨ ਹੋ ਗਏ ਇਉਂ ਆਪ ਜੋ ਕੁਛ ਕਰਵਾਉਣਾ ਹੈ ਸੰਕਲਪ ਕਰਦਾ ਹਾਂ ਇਹ ਬੁਰੇ ਪਾਸੇ ਜਾਂਦਾ ਇਹਨੂੰ ਰਾਤ ਇੱਕ ਬੁੱਕ ਚੱਲ ਗਿਆ ਹੈ ਜੋ ਕੋਇ ਲੈਂਦਾ ਭਰਿਆ ਇੱਕ ਮੋਹਰ ਤੇ ਮੇਰੇ ਰਾਤ ਕੰਡਾ ਲੱਗਿਆ ਬੜਾ ਜ਼ਬਰਦਸਤ ਮੈਨੂੰ ਮਾਹੌਲ ਕਰਦਾ ਹੈ ਕਹਿਣ ਲੱਗਾ ਕੀ ਲਿਆ ਸਾਧ ਸੰਤਾਵਾ ਜਾ ਕੇ ਸੋ ਇਸ ਵਾਸਤੇ ਆਪ ਕਿਰਪਾ ਕਰਕੇ ਦੱਸੋ ਇਹ ਕੀ ਕਾਰਨ ਹੈ ਗੁਰੂ ਜੀ ਕਹਿਣ ਲੱਗੇ ਤੁਹਾਨੂੰ ਪਿਛਲੇ ਜਨਮ ਦਾ ਕੁਝ ਪਤਾ ਹੈ ਕਿ ਨਹੀਂ ਮਹਾਰਾਜ ਤੇ ਜੀ ਪਤਾ ਹੀ ਨਹੀਂ ਤੁਸੀਂ ਦੱਸ ਕੀ ਸਕਦੇ ਹੋ ਜਾਣ ਕੀ ਸਕਦੇ ਹੋ ਇਹ ਗੁਰੂ ਜੀ ਕਹਿਣ ਲੱਗੇ ਦੇਖੋ ਸਮਾਰਗੀ ਚੱਲਣ ਵਾਲੇ ਪੁਰਖ ਜਿਹੜੇ ਨੇ ਉਹਦੇ ਪਿਛਲੇ ਜਨਮ ਦੇ ਬੰਦ ਕਰਮ ਨਸ਼ਟ ਹੋਇਆ ਕਰਦੇ ਇਹਨੇ ਦੁੱਖ ਕੈਨਸਲ ਹੁੰਦੇ ਨੇ ਕੈਦਾ ਜਿਵੇਂ ਮਹਿਲੇ ਕਪੜੇ ਸਾਬਣ ਲਗਾਏ ਆ ਉਹਦੀ ਮਹਿਲ ਦੂਰ ਹੁੰਦੀ ਸੋਇਓ ਜਿਹੜੇ ਮਾੜੇ ਰਸਤੇ ਚੱਲਦੇ ਨੇ ਉਹਨਾਂ ਦੇ ਚੰਗੇ ਕਰਮ ਨਸ਼ਟ ਹੋ ਜਾਂਦੇ ਆ ਇਹਨੇ ਸੁਖ ਨਸ਼ਟ ਹੁੰਦੇ ਆ ਇਹ ਹੈ ਗੁਰੂ ਜੀ ਕਹਿਣਗੇ ਪਿਛਲੇ ਜਨਮ ਦੇ ਵਿੱਚ ਇਸਨੇ ਇੱਕ ਮੋਹਰਦਾਨ ਕੀਤੀ ਸੀ ਉਹਦਾ ਬੁਖਸ਼ਾ ਭਰੇ ਲੱਭਣ ਸੀ ਹਜ਼ਾਰ ਮੁਹਰ ਲੱਭਣੀ ਸੀ ਪਰ ਮੇਰੇ ਪਾਸੇ ਜਾਣ ਕਰਕੇ ਉਹ ਮੋਹਰਾਂ ਦੇ ਕੋਲੇ ਬਣਦੇ ਚਲੇ ਗਏ ਪਾਪ ਕੀ ਕਰੂੰਗੀ ਉਹ ਕੋਲੇ ਜਿਹੜੇ ਸ਼ਾਨੇ ਹਨ ਮੋਹਰਾਂ ਸੀ ਕੋਲੇ ਬਣ ਗਏ ਇਹ ਅੱਜ ਜਾਉਂਦਾ ਇਹ ਵੀ ਕੋਲੇ ਬਣ ਜਾਣਾ ਸੀ ਤੂੰ ਕਿਉਂਕਿ ਚੰਗੇ ਪਾਸੇ ਆਉਣਾ ਹੈ ਪਿਛਲੇ ਜਨਮ ਵਿੱਚ ਤੇ ਤੋਂ ਕੁਝ ਇਹੋ ਜਿਹਾ ਕਰਮ ਹੋਇਆ ਸੀ ਜਿਸ ਦਾ ਫਲ ਤੇ ਛੂਲੀ ਚੜਨਾ ਸੀ ਪਰ ਉਸ ਵੀਰਿਆ ਦਾ ਛੁਟਕਾਰਾ ਤੇਰਾ ਸੂਲ ਨਾਲ ਹੀ ਹੋ ਗਿਆ ਉਹ ਕਰਮ ਕੈਨਸਲ ਹੋ ਗਏ ਇਸ ਤਰੀਕੇ ਸਰ ਜਿਹੜੇ ਸਮਾਰਕ ਚਰਨ ਵਾਲੇ ਪੁਰਸ਼ ਉਹਨਾਂ ਦੇ ਮੰਦ ਕਰਮ ਕੈਨਸਲ ਹੁੰਦੇ ਹਨ ਜਿਹੜੇ ਕੁਮਾਰ ਚਰਨ ਵਾਲਾ ਹੁੰਦੇ ਉਹਨਾਂ ਕਰਮ ਕੈਨਸਲ ਹੁੰਦੇ ਹਨ ਅਨੰਸ਼ੁਕ ਨਸ਼ਟ ਹੁੰਦੇ ਹਨ ਸੋ ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਸ ਰਾਜਾ ਦਾ ਉਹ ਇੱਕ ਸੁਪਨੇ ਦੇ ਵਿੱਚ ਇੱਕ ਜਨਮ ਭੁਗਤਾ ਜਿਹੜਾ ਕਹਿੰਦਾ ਸੀ ਕਿ ਉਹਨੂੰ ਇਹ ਦੱਸਿਆ ਵੀ ਰਾਜਨ ਤੂੰ ਕਹਿੰਦਾ ਸੀ ਨਾ ਲੇਖ ਨਹੀਂ ਮਿਟਦਾ ਹੈ ਜੋ ਨਿਖਤਾ ਕਰਤਾਰ ਨੇ ਬਿਧਾਤਾ ਨਹੀਂ ਲਿਖ ਦਿੱਤਾ ਹੈ ਲੇਖ ਮਿਟਦਾ ਹੈ ਪਰ ਜੇ ਇਸ ਪਾਸੇ ਤੇ ਲੈ ਤੈਂ ਜੋ 1 ਲੱਖ ਰੁਪਏ ਦਾਨ ਕੀਤਾ ਦਰਸ਼ਨ ਮੇਲੇ ਵਾਸਤੇ ਚੱਲ ਕੇ ਆਇਆ ਉਹਦੇ ਅਰਥ ਨਹੀਂ ਗਿਆ ਆ ਉਸ ਦਾ ਫਿਰ ਤੈਨੂੰ ਇਹ ਮਿਲਿਆ ਹੈ ਇੱਕ ਜਨਮ ਤੇ ਮੰਗੀਆਂ ਦੇ ਘਰ ਦੇ ਧਾਰ ਕੇ 60 ਸਾਲ ਦੁੱਖ ਤਕਲੀਫਾਂ ਉਠਾਉਣੀਆਂ ਸੀ ਉਹ ਤੇਰੀਆਂ ਸੁਪਨੇ ਵਿੱਚ ਹੀ ਕੱਟੀਆਂ ਇੰਨੀਆਂ ਸ਼ਮੀਰ ਨੂੰ ਗੁਰੂ ਜੀ ਨੇ ਕਿਤਨੇ ਜਨਮ ਭੁਗਤਾਏ ਸਨ ਬੜੀਆਂ ਮਸਾਲਾਂੀਆਂ ਹੀ ਆਈਆਂ